ਕੌਡੀ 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 ਕੌਡੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਅਸੀਂ ਚਬੱਚਾ ਸਾਹਿਬ ਪਿੰਡ ਥਾਂਦੇ ਤੋਂ ਬੋਲਦੇ ਹਾਂ ਜੀ, ਗੁਰਦੁਆਰਾ ਚਬੱਚਾ ਸਾਹਿਬ ਦੀ ਕਮੇਟੀ, ਮੈਂ ਪ੍ਰਧਾਨ ਸਾਹਿਬ ਬੋਲਦਾ ਜੀ। ਠੀਕ ਆ ਵੀਰ ਜੀ, ਪਹਿਲੀ ਗੱਲ ਤੇ ਆਪਾਂ ਜਿਹੜਾ ਬੋਲਦੇ ਵੀ ਨਸ਼ੇ ਨੁਸ਼ੇ ਦੀ, ਮਹੀਨਾ ਹੋ ਗਿਆ ਅੱਠ ਦਿਨ ਸਾਡਾ ਮੇਲਾ ਚੱਲਦਾ। ਤੁਹਾਨੂੰ ਪਤਾ ਵੀ ਮੇਲੇ 'ਚ ਭੱਜ ਨੱਠ ਬਾਬੇ ਆਪਣੇ ਆਪ ਹੀ ਕੰਮ ਕਰਾਈ ਜਾਂਦੇ ਆ, ਤੇ ਆਪਾਂ ਜਿੰਨੀ ਵਾਹ ਹੁੰਦੀ ਬਾਬੇ ਦੇ ਚੜ੍ਹ ਚੜ੍ਹ ਵੱਧ ਕੇ ਆਪਾਂ ਕਰੀਦੀ ਸੇਵਾ, ਬਾਬਾ ਮਿਹਰ ਰੱਖੇ। ਪਰ ਇਹ ਆ ਵੀ ਕੱਲ੍ਹ ਇਹ ਬਾਬੇ ਦੇ ਮੇਲੇ ਦੇ ਕੱਲ੍ਹ ਮੈਚ ਹੋਇਆ ਇੱਥੇ ਸਾਡੇ ਬੈਂਕਿਆਂ ਦਾ ਅਤੇ ਪਿੰਡ ਬੈਂਕੇ ਕਲੱਬ ਦਾ ਅਤੇ ਪ੍ਰੀਤ ਕਲੱਬ ਦਾ, ਠੀਕ ਆ ਜੀ। ਉਹਦੇ ਵਿੱਚ ਗੱਲ ਇਹ ਹੋਈ ਆ ਵੀ ਜਦੋਂ ਅਸੀਂ ਇੱਥੋਂ ਸਮਾਪਤੀ ਕਰਕੇ ਗਏ ਆ ਦੀਵਾਨ ਹਾਲ ਦੀ, ਅਤੇ ਉੱਥੇ ਜਾ ਕੇ ਸਾਨੂੰ ਪਤਾ ਲੱਗਾ ਵੀ ਉਹ ਆਇਆ ਨਹੀਂ ਏਕਮ। ਮੈਨੂੰ ਬਥੇਰੇ ਜਾਣੇ ਪੁੱਛਦੇ, ਤੁਹਾਨੂੰ ਪਤਾ ਜਿਹੜਾ ਜ਼ਿੰਮੇਵਾਰ ਬੰਦਾ ਆ, ਅਸੀਂ ਜ਼ਿੰਮੇਵਾਰੀ ਤਾਂ ਨਹੀਂ ਕਰ ਸਕਦੇ, ਬਾਬੇ ਤੋਂ ਬਿਨਾਂ ਜ਼ਿੰਮੇਵਾਰੀ ਵੀ ਨਹੀਂ ਨਿਭਦੀ। ਸਾਨੂੰ ਸੇਵਾ ਮਿਲੀ ਇੱਥੋਂ ਦੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ, ਅਤੇ ਆਪਾਂ ਸੇਵਾ ਕਰਦੇ ਹਾਂ, ਠੀਕ ਆ ਜੀ। ਉੱਥੇ ਜਿਹੜਾ ਕਿਹੜਾ ਭਲਵਾਨ ਜੀ ਏਕਮ ਨੇ ਨਹੀਂ ਆਉਣਾ, ਏਕਮ ਨੇ, ਮੈਂ ਪੁੱਛਿਆ ਭਲਵਾਨ ਨੂੰ ਵੀ ਏਕਮ ਨਹੀਂ ਆਉਣਾ? ਕਹਿੰਦਾ ਵੀ ਨਹੀਂ ਏਕਮ ਨਹੀਂ ਆਉਣਾ, ਚਲੋ ਕੋਈ ਨਹੀਂ ਆ ਗਏ ਆ, ਜਿੰਨਾ ਆਉਣਾ ਕੋਈ ਗੱਲ ਨਹੀਂ। ਫਿਰ ਦੂਜਾ ਆਂਦਾ ਏਕਮ ਨਹੀਂ ਆਉਣਾ, ਤੀਜਾ, ਮੈਂ ਕਿਹਾ ਏਕਮ ਕਿਉਂ, ਮੈਂ ਕਿਹਾ ਤੁਹਾਨੂੰ ਪਤਾ ਕਿਉਂ ਨਹੀਂ ਆਉਣਾ? ਆਹੋ ਜੀ ਆਪਣਾ ਭਲਵਾਨ ਨਹੀਂ ਨਾ ਉਹਨੂੰ ਖੇਡਣ ਦਿੰਦਾ। ਚਲੋ ਮੈਂ ਇਹਨਾਂ ਨੂੰ ਪੁੱਛਿਆ ਵੀ ਮੈਂ ਕਿਹਾ ਉਹਦੇ ਨਾਲ ਗੱਲ ਹੋਈ ਸੀ ਜਿੱਦਣ ਇਹ ਉਹਨੂੰ ਕਿਹਾ ਸੀ ਨਾ, ਅਸੀਂ ਮੈਂ ਹੀ ਕਿਹਾ ਸੀ, ਭਲਵਾਨ ਨੇ ਕਿਹਾ ਵੀ ਅਸੀਂ ਭਲਵਾਨ ਜੀ ਤੈਨੂੰ ਸਾਈ ਦੇ ਦਈਏ। ਕਹਿੰਦਾ ਨਹੀਂ ਭਲਵਾਨ ਜੀ ਸਾਈ ਨਹੀਂ, ਅਤੇ ਭਲਵਾਨ ਫਰੰਦੀਪੁਰ ਕਹਿੰਦਾ ਵੀ ਮੈਂ ਨਹੀਂ ਪ੍ਰੀਤ ਦੇ ਸਾ ਖੇਡਣਾ, ਸਾਨੂੰ ਨਹੀਂ ਪਤਾ ਕੀ ਕਾਹਦੇ ਵਾਸਤੇ ਨਹੀਂ ਖੇਡਣਾ, ਅਸੀਂ ਉਹ ਗੱਲ ਨੂੰ ਨਹੀਂ ਲੈਂਦੇ ਇੰਨਾ ਮੈਟਰ। ਮੁੜ ਕੇ ਆਂਦਾ ਵੀ ਅਸੀਂ ਕਿਹਾ ਵੀ ਤੇਰਾ ਇਲਾਕਾ ਨਵਾਂ ਉੱਠਿਆ, ਕਿੱਦਾਂ ਭਲਵਾਨ ਨੂੰ ਪੁੱਛ ਲਾ, ਹੋਰ ਕਿਸੇ ਟੀਮ ਵੱਲੋਂ ਤੈਨੂੰ ਖਿਡਾਉਣਾ। ਕਹਿੰਦਾ ਚਲੋ ਮੈਂ ਖੇਡ ਲੂੰਗਾ, ਵੀ ਮੈਂ ਤੁਸੀਂ ਟੀਮਾਂ ਕਹਿ ਦਿਓ ਤੇ ਮੈਂ ਖੇਡ ਲੂੰਗਾ। ਚਲੋ ਇਹਦੇ ਕਹਿਣ 'ਤੇ ਅਸੀਂ ਆਪਣੀਆਂ ਜੋ ਆਪਣੀ ਮਰਜ਼ੀ 'ਤੇ ਅਸੀਂ ਟੀਮਾਂ ਕਹਿ ਤੀਆਂ ਵਾ, ਟੀਮਾਂ ਕਹਿ ਤੀਆਂ ਅਤੇ ਮੁੜ ਕੇ ਇਹ ਭਲਵਾਨ ਗਿੰਦਰ ਨਾਲ ਇਹਦੀ ਗੱਲ ਹੋਈ ਆ ਵੀ ਭਲਵਾਨ ਜੀ ਕੋਈ ਨਹੀਂ ਆਪਾਂ ਖੇਡਾਂਗੇ। ਭਲਵਾਨ ਨੇ ਤਾਂ ਉੱਥੇ ਮੁੰਡੇ ਹੋਰ ਮਿਹਨਤ ਕਰਦੇ, ਉਹਨਾਂ ਵੀ ਕਿਹਾ ਵੀ ਭਲਵਾਨ ਜੀ ਪੁੱਛ ਲਓ ਵੀ ਸ਼ਾਇਦ ਭਲਵਾਨ ਦਾ ਹੋਰ ਵੀ ਕਿਸੇ ਨਾਲ ਹੋਵੇ, ਭਲਵਾਨ ਫਰੰਦੀਪੁਰੀਏ ਦਾ ਵੀ ਕੋਈ ਗੱਲਬਾਤ ਹੋਵੇ ਕਿਸੇ ਨਾਲ ਵੀ ਨਾ ਖੇਡਣ ਖੂਡਣ ਦਾ। ਆਂਦਾ ਕੋਈ ਨਹੀਂ ਮੈਂ ਭਲਵਾਨ ਨੂੰ ਕਹਿ ਦੂੰਗਾ ਜੀ ਮੇਰਾ ਇਲਾਕਾ ਮੈਂ ਖੇਡਣਾ ਵਾ, ਠੀਕ ਆ ਜੀ। ਉਹ ਮੁੜ ਕੇ ਇੱਦਾਂ ਆ ਵੀ ਪੰਜ ਸੱਤ ਦਿਨ ਰਹਿ ਗਏ ਅਤੇ ਭਲਵਾਨ ਕੋ ਆਉਂਦਾ ਵਾ ਉੱਥੇ ਜਿੰਮ 'ਚ ਆਪਣਾ ਭਲਵਾਨ ਕੀ ਨਾਂ ਇਹਦਾ ਏਕਮ ਆਉਂਦਾ ਆ, ਅਤੇ ਉਹ ਆਂਦਾ ਭਲਵਾਨ ਜੀ ਇੱਦਾਂ ਨਾ ਕਰੋ, ਸਾਡੀ ਟੀਮ 'ਚ ਰੌਲਾ ਰੂਲਾ ਜਿਹਾ ਪੈਂਦਾ ਵਾ ਵੀ ਉੱਥੇ ਤੂੰ ਨਹੀਂ ਖੇਡਣਾ। ਅਤੇ ਭਲਵਾਨ ਆਂਦਾ ਚਲੋ ਤੇਰੀ ਮਰਜ਼ੀ ਆ, ਵੀ ਪਰ ਇਹ ਆ ਵੀ ਭਲਵਾਨ ਨੂੰ ਵੇਖ ਲਾ ਪੁੱਛ ਕੇ ਫਿਰ ਵੀ ਮਿੰਨਤ ਕਰ ਲਾ ਭਲਵਾਨ ਦੀ ਵੀ ਚਲੋ ਖੇਡਣ ਦਾ ਮੇਰਾ ਇਲਾਕਾ ਵਾ। ਇੱਥੇ ਸਾਡੇ ਪਿੰਡ ਦੇ ਵੀ ਆਪਣਾ ਮਜ਼੍ਹਬੀ ਸਿੱਖਾਂ ਦੇ ਮੁੰਡੇ ਸਾਡੇ ਆਪਣਾ ਹੀ ਕੰਮ ਧੰਦਾ ਕਰਦੇ, ਆਪਾਂ ਉਹਨਾਂ ਨਾਲ ਵੀ ਕਰੀਦਾ ਵਾ। ਉਹਨਾਂ ਵਿਚਾਰਿਆਂ ਗਿਆਰਾਂ ਹਜ਼ਾਰ ਰੁਪਏ ਦੇ ਇੱਕ ਕੱਪ ਬਣਾਇਆ ਵਾ, ਉਹਨਾਂ ਵੀ ਮੈਨੂੰ ਆ ਕੇ ਪੁੱਛਿਆ, ਫੇਰ ਜ਼ਿਆਦਾ ਲੱਗਾ ਵੀ ਅਸੀਂ ਸਨਮਾਨਿਤ ਕਰਨਾ ਵਾ ਅਤੇ ਆਇਆ ਕਿਉਂ ਨਹੀਂ ਆ। ਫੇਰ ਮੈਂ ਪੁੱਛਿਆ ਅਤੇ ਪੁੱਛ 'ਚ ਫੇਰ ਪੈਦਾ ਵੀ ਆਂਦੇ ਵੀ ਭਲਵਾਨ ਫਰੰਦੀਪੁਰ ਕਹਿੰਦਾ ਵੀ ਨਹੀਂ ਜਾਣਾ। ਹੁਣ ਭ- ਭਲਵਾਨ ਫਰੰਦੀਪੁਰੀਆ ਇੱਦਾਂ ਗੱਲ ਹੀ ਵੀ ਤੂੰ ਵੀ ਜੱਟ ਆ ਅਤੇ ਆਪਾਂ ਵੀ ਸਾਰੇ ਜੱਟ ਹੀ ਆ, ਠੀਕ ਹੈ ਜੀ। ਅਤੇ ਆਪਾਂ ਨਾ ਕਿਸੇ ਨੂੰ ਵੱਧ ਘੱਟ ਕਰੀਏ ਅਤੇ ਨਾ ਆਪਾਂ ਬੋਲੀਏ। ਇਹਨੂੰ ਪੁੱਛ ਲਾ ਵੀ ਇਹਨੂੰ ਕਹਿੰਦੇ ਅਸੀਂ ਸਾਈ ਲੈ ਲਾ ਅਤੇ ਤੂੰ ਖੇਡਣਾ ਫਰੰਦੀਪੁਰ। ਇਹ ਆਂਦਾ ਸੀ ਵੀ ਭਲਵਾਨ ਕਹਿੰਦਾ ਉਹਨਾਂ ਟੀਮਾਂ ਨਾਲ ਨਹੀਂ ਖੇਡਣਾ, ਸਾਡੀ ਥੋੜ੍ਹੀ ਇਹ 'ਚ ਕੋਈ ਗਲਤੀ ਆ। ਇਹਨਾਂ ਨੂੰ ਪਿਓ ਪੁੱਤਾਂ ਨੂੰ ਇੱਥੇ ਸੱਦ ਲਾ, ਜਿੱਥੇ ਮਰਜ਼ੀ ਅਸੀਂ ਹਾਜ਼ਰ ਹੋ ਜਾਂਦੇ ਆ ਜਾਂਦੇ ਹਾਂ, ਪੁੱਛ ਤੇ ਸਹੀ।
ਤੂੰ ਭਰਾਵਾ ਸਾਡੇ ਦੁਆਲੇ ਕਮੇਟੀਆਂ ਨਾਲ ਆਪਾਂ ਲੜਾਂ ਝਗੜਾਂਗੇ, ਵੱਧ ਘੱਟ ਬੋਲਾਂਗੇ ਨਾ, ਤੇ ਆਪਾਂ ਕਮੇਟੀਆਂ ਥਰੂ ਤੇ ਆਪਾਂ ਕਬੱਡੀ ਖੇਡਣ ਡਏ ਆ, ਤੇ ਆਪਾਂ ਨੂੰ ਇਹ ਚੀਜ਼ਾਂ ਨਹੀਂ ਸੋਭਾ ਦਿੰਦੀਆਂ। ਤੂੰ ਆਪਣਾ ਭਰਾ ਆ, ਆਪਾਂ ਵੀ ਕਬੱਡੀ ਖੇਡੀ, ਮਾੜੀ ਖੇਡੀ, ਚੰਗੀ ਖੇਡੀ ਆ, ਤੇ ਆਪਾਂ ਵੀ ਖੇਡੀ ਆ, ਠੀਕ ਆ। ਤੂੰ ਜਾਣਦਾ ਮੈਂ ਇਹਦਾ ਵੱਡਾ ਭਰਾ ਆ ਭਲਵਾਨ ਗਿੰਦਰ ਦਾ, ਠੀਕ ਆ। ਅਸੀਂ ਕਿਸੇ ਨਾਲ ਕੋਈ ਮਤਭੇਦ ਨਹੀਂ ਰੱਖਦੇ, ਕੋਈ ਗੱਲਬਾਤ ਨਹੀਂ ਰੱਖਦੇ, ਠੀਕ ਹੈ ਨਾ। ਤੇ ਜੱਟ ਤੂੰ ਵੀ ਆ ਮੇਰਾ ਭਰਾ, ਤੇ ਜੱਟ ਆਪਾਂ ਵੀ ਆ। ਤੇ ਬਾਕੀ ਉਹ ਲੜਨ ਝਗੜਨ ਵਾਲੀ ਆਪਾਂ ਨਾ ਮੇਰਾ ਵੀਰ ਗੱਲ ਕਰੀਏ, ਗੱਲ ਕਰੀਏ ਉਹ ਜਿਹੜੀ ਬਣਦੀ ਆ। ਸਾਨੂੰ ਦੱਸ ਦੇ ਟਾਈਮ ਕਿੱਥੇ ਅਸੀਂ ਆਈਏ, ਜਾਂ ਤੂੰ ਆ ਇਹਨਾਂ ਨੂੰ ਮਾ- ਇਹਨਾਂ ਪਿਓ ਪੁੱਤਾਂ ਨੂੰ ਭਾਲਾ ਸਹੁੰ ਖਵਾ ਲਿਆ ਇਹਨਾਂ ਨੂੰ ਆਪ ਹੀ। ਇਹਨਾਂ ਨੂੰ ਪੁੱਛਿਆ ਨਹੀਂ ਵੀ ਤੂੰ ਸਾਈ ਲੈ ਲਾ। ਇਹਨੇ ਆਪ ਭਲਵਾਨ ਨੂੰ ਕਿਹਾ, ਉੱਥੇ ਜਿੰਮ 'ਚੋਂ ਵੀ ਵੀਡੀਓ ਸਾਡੇ ਕੋਲ ਪ੍ਰੂਫ ਵੀ ਹੈਗੇ ਈ ਇਹਦੇ। ਗੁ ਭਲਵਾਨ ਦੇ ਗੋਡੇ ਵੀ ਫੰਡ ਆਈ, ਜੇ ਸਾਨੂੰ ਲੋੜ ਪਈ ਤੇ ਉਹ ਵੀ ਪਾਉਣੇ। ਹੁਣ ਵੀ ਇਹਨੂੰ ਸਵੇਰੇ ਪੁੱਛਿਆ ਸੀ ਵੀ ਤੂੰ ਭਲਵਾਨ ਨਾਲ ਗੱਲ ਕਰ ਲੈ ਜਾਂ ਛੋਟਾ ਕਲਿੱਪਾ ਦੇ। ਭਲਵਾਨ ਜੀ ਮੇਰੇ ਕੋ ਮੈਂ ਜਿੱਦਾਂ ਮਰਜ਼ੀ ਆ, ਮੇਰੇ ਕੋ ਨਹੀਂ ਸਮਝ ਆਈ, ਮੈਂ ਹਾਂ ਕਰ ਬੈਠਾ, ਨਹੀਂ ਆਏਗੇ ਨਾ ਭਲਵਾਨ ਉਹਦੀ ਗਲਤੀ ਆ ਨਾ ਕਮੇਟੀ ਦੀ, ਚਲੋ ਮੇਰੀ ਗਲਤੀ ਸਹੀ, ਠੀਕ ਆ। ਇਹਨੂੰ ਸਮਝਾਇਆ ਵੀ ਆ, ਇਹ ਨਹੀਂ ਸਮਝਿਆ। ਪਰ ਭਲਵਾਨ ਜੀ ਆਪਾਂ ਸੋਚੀਏ ਸਮਝੀਏ, ਆਪਾਂ ਕਿਸੇ ਨੂੰ ਗਲਤ ਮਲਤ ਨਾ ਬੋਲੀਏ, ਨਾ ਕੋਈ ਗੱਲਬਾਤ ਕਰੀਏ। ਇਹਨੂੰ ਭਾਓ ਜਿਹੜਾ ਸਾਨੂੰ ਬੁਰਿਆਂ ਬਣਾਉਂਦਾ, ਕੱਲ੍ਹ ਨੂੰ ਤੁਸੀਂ ਦੂਜੀਆਂ ਕਮੇਟੀਆਂ 'ਚ ਵੀ ਜਾਂਦੇ ਆਉਂਦੇ ਜੇ ਰੋਜ਼, ਠੀਕ ਹੈ ਜੀ। ਕਮੈਂਟ ਵਾਲਿਆਂ ਕਮੈਂਟ ਮੇਰੇ ਭਰਾਵਾਂ ਕਰੀ ਜਾਣਾ, ਮਾੜਾ ਕਹੀ ਹੋਰ ਗਾਲਾਂ ਕੱਢ ਦੋ ਚਾਰ, ਉਹ ਨਹੀਂ ਗੱਲ। ਪਰ ਹਰ ਬੰਦੇ ਦਾ ਜਿੱਦਣ ਕੋਈ ਦੇਣ ਟਾਈਮ ਹੁੰਦਾ ਨਾ, ਹਰ ਬੰਦਾ ਆਪਣੇ ਜੋਗਾ ਹੁੰਦਾ ਹੀ ਆ, ਠੀਕ ਆ। ਮੇਰਾ ਬੇਨਤੀ ਇਹ ਆ ਭਲਵਾਨਾਂ ਗਾੜੀ ਵੀ ਤੇ ਹੋਰ ਸੱਜਣਾ ਮਿੱਤਰਾਂ ਗਾੜੀ ਵੀ, ਵੀ ਆਪਾਂ ਬਹਿ ਕੇ ਇਹਨੂੰ ਸੋਲੂਸ਼ਨ ਹੱਲ ਕਰ ਲਈਏ, ਇਹਨੂੰ ਕੱਢ ਲਈਏ ਵੀ ਭਲਵਾਨ ਤੂੰ ਗਲਤ ਕਰਕੇ ਸਾਨੂੰ ਭਲਵਾਨ ਫਰੰਦੀਪੁਰੀਆ ਨੂੰ ਗਲਤ ਕਹਿੰਦਾ, ਤੇ ਸਾਡੇ ਭਲਵਾਨ ਗਿੰਦਰ ਨੂੰ ਵੀ ਗਲਤ ਹੋਣ ਡਿਆ, ਸਾਡੀ ਗੁਰੂ ਘਰ ਦੀ ਕਮੇਟੀ ਵੀ ਗਲਤ ਹੋਣ ਡਈ, ਠੀਕ ਆ। ਇਹਦਾ ਸੋਲੂਸ਼ਨ ਕੱਢੀਏ, ਇਹਦਾ ਅਸਰ ਮਾੜਾ ਪਊਗਾ। ਉਹ ਨਹੀਂ ਗੱਲ ਕੋਈ ਭਲਵਾਨ ਜੀ, ਇਹ ਨਹੀਂ ਗੱਲ ਇਹਨਾਂ ਕਹੀ ਜਾਣਾ, ਲੋਕਾਂ ਨੇ ਕੋਈ ਨਾ ਕੋਈ ਕਹੀ ਜਾਣਾ, ਪਰ ਸਾਨੂੰ ਜਾ ਕੇ ਅਸੀਂ ਸਟੇਡੀਅਮ ਦੇ ਵਿੱਚ ਗਏ ਆ, ਸਾਨੂੰ ਪੁੱਛਿਆ ਗਿਆ ਸਪੈਸ਼ਲ ਜਿਨ੍ਹਾਂ ਨੂੰ ਸਨਮਾਨਿਤ ਕਰਨਾ ਆ, ਉਹਨਾਂ ਪੁੱਛਿਆ ਤੇ ਫਿਰ ਆਪਾਂ ਅਨਾਊਂਸਮੈਂਟ ਕੀਤੀ ਆ। ਉਹ 'ਚ ਅਸੀਂ ਰਾਈਟ ਆ ਤੇ ਉਹ 'ਚ ਚਾਹੀਦਾ ਵੀ ਇਹ ਨਹੀਂ ਗੱਲ, ਇਹਨੂੰ ਵੀ ਪਤਾ ਲੱਗਦਾ, ਠੀਕ ਆ ਜੀ। ਭਲਵਾਨ ਫਰੰਦੀਪੁਰ ਜੀ, ਤੁਹਾਨੂੰ ਬੇਨਤੀ ਇਹ ਆ ਹੱਥ ਜੋੜ ਕੇ, ਮੇਰੀ ਭਰਾ ਆ ਤੁਹਾਡਾ, ਇੱਕ ਸੇਵਾ ਮਿਲੀ ਗੁਰੂ ਹਰਗੋਬਿੰਦ ਸਾਹਿਬ ਦੀ, ਗੁਰੂ ਅਰਜਨ ਦੇਵ ਪਾਤਸ਼ਾਹ ਦੀ। ਤੁਹਾਨੂੰ ਪਤਾ ਵੀ ਹਸਤੀ ਕਿੱਡੀ ਵੱਡੀ ਹਨਾ। ਭਰਾ ਮੇਰਿਆ, ਤੂੰ ਇੱਕ ਦਾੜੀ ਬਾਰੇ ਵੀ ਗੱਲ ਕੀਤੀ ਮੇਰੇ ਬਾਰੇ, ਇਹ ਆ ਵੀ ਆਪਣੇ ਅੰਕਲ ਦੀ ਵੀ ਚਿੱਟੀ ਆ ਤੇ ਤੇਰੀ ਮੇਰਾ ਭਰਾ ਤੂੰ ਸਾਲ ਖੰਡ ਛੋਟਾ ਹੈਗਾ, ਤੇਰੀ ਵੀ ਚਿੱਟੀ ਹੋਣੀ ਆ। ਤੇ ਆਪਾਂ ਇਹੋ ਜਿਹੇ ਇੱਕ ਦੂਜੇ ਨੂੰ ਨਾ ਬੋਲੀਏ, ਸ਼ਰਮ ਵਾਲੀ ਗੱਲ ਜੇ ਸੁਣਨੀ ਨਾ ਤੇ ਆਪਣੇ ਇਲਾਕੇ 'ਚ ਆ ਕੇ ਪੁੱਛ ਲਈ। ਨਾਲੇ ਭਲਵਾਨ ਗਿੰਦਰ ਬਾਰੇ ਤੈਨੂੰ ਪਤਾ ਹੀ ਆ, ਆਪਣੇ ਘਰ ਵੀ ਤੂੰ ਆਉਂਦਾ ਰਿਹਾ, ਆਪਣੇ ਬਾਰੇ ਵੀ ਪਤਾ ਤੈਨੂੰ, ਦਾੜੀਆਂ ਬਾਰੇ ਪਤਾ। ਸਾਨੂੰ ਬੜਾ ਸ਼ਰਮ ਆ, ਅਸੀਂ ਧੀਆਂ ਭੈਣਾਂ ਨੇ, ਠੀਕ ਆ, ਤੇ ਤੂੰ ਵੀ ਆ, ਪਰ ਇਹੋ ਜਿਹੀ ਗੱਲ ਨਾ ਕਰੀ ਤੇ ਨਾ ਆਪਾਂ ਕਰਦੇ ਹੀ। ਤੂੰ ਵੀ ਮੇਰਾ ਵੀਰ ਚਿੱਟੀ ਹੋਣੀ ਆ, ਕੋਈ ਰੰਗ ਲਾ ਦਿੰਦਾ ਕੋਈ ਨਹੀਂ, ਤੇ ਸਾਨੂੰ ਮਹਾਰਾਜ ਨੇ ਜੇ ਸੋਝੀ ਬਖਸ਼ੀ ਦਿੱਤੀ ਨਾ ਥੋੜ੍ਹੀ ਵੀ ਥੋੜ੍ਹੀ ਵੀ, ਤੇ ਅਸੀਂ ਉਹਦੇ ਤੇ ਹੀ ਚੱਲਦੇ ਹੀ। ਪਰ ਨਾ ਹੀ ਕਦੀ ਗਲਤ ਕਿਹਾ ਤੇ ਨਾ ਹੀ ਕਹਿਣਾ, ਠੀਕ ਆ, ਤੇ ਨਾ ਹੀ ਸੁਣਨਾ ਹੀ। ਤੂੰ ਸਾਡਾ ਭਰਾ ਆ ਤੇ ਅਸੀਂ ਤੇਰੇ ਭਰਾ ਹੀ, ਬਾਕੀ ਤੇਰੀ ਮਰਜ਼ੀ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਇਸੇ ਤਰ੍ਹਾਂ ਕਬੱਡੀ ਦੀਆਂ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।